chainis kudi ne ਲੱਕੜ ਤੋਂ ਦੇਖੋ ਤੁਸੀਂ ਕਿੰਨੀ ਕਮਾਲ ਦੀ ਘੈਂਟ ਚੀਜ਼ ਤਿਆਰ ਕੀਤੀ। ਚਾਈਨਾ ਦੇ ਵਿੱਚ ਦੇਖ ਲਓ, ਕੁੜੀਆਂ ਵੀ ਆਹ ਕੰਮ ਕਰਦੀਆਂ ਨੇ, ਆਪਣੇ ਵਾਲਿਆਂ ਨੂੰ ਤਾਂ ਰੀਲਾਂ ਤੋਂ ਵਿਹਲ ਨਹੀਂ।
Don't know this feeling deep inside my chest. Going insane.
ਆਹ ਇਸ ਤਰ੍ਹਾਂ ਲੋਕ ਜੇ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਬਣਾਏ ਜਾਂਦੇ ਹੁੰਦੇ ਸੀ, ਟਾਈਮ ਦੇ ਨਾਲ ਬਾਕੀ ਸਭ ਕੁਝ ਚੇਂਜ ਹੋ ਜਾਂਦਾ। ਦੇਖੋ ਕਿੱਡੀ ਪਹਿਲਾਂ ਲੱਕੜ ਤੋਂ ਫੱਟੀਆਂ ਤਿਆਰ ਕੀਤੀਆਂ।
Take me down, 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 down. I can never get enough. Take me down, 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 deeper than the ocean. Love. Take me down.
China ਦੇ ਵਿੱਚ ਕੁੜੀਆਂ ਵੀ ਬਹੁਤ ਬਈ ਕੰਮ ਕਰਦੀਆਂ ਨੇ, ਜ਼ਿਆਦਾਤਰ ਉੱਥੇ ਲੇਡੀਜ਼ ਵੱਧ ਕੰਮ ਕਰਦੀਆਂ ਨੇ। ਦੇਖੋ ਆਹ ਦੇਖੋ, ਛੋਟੇ ਛੋਟੇ ਲੋਕ ਵੀ ਤਿਆਰ ਕਰ ਲਏ। ਵਾਹ ਯਾਰ, ਕਮਾਲ ਕਰਤੀ। ਇਹ ਕੀ ਬਣਾਤਾ?
Last time I checked, don't know where your heart stops and mine begins. It's a blood rush, heart
ਇਹ ਕੀ ਚੀਜ਼ ਤਿਆਰ ਕਰਤੀ?
It's your current.
China ਇਸੇ ਕਰਕੇ ਤਰੱਕੀਆਂ ਦੇ ਵਿੱਚ ਆ, ਕਿਉਂਕਿ ਉੱਥੇ ਘਰ ਘਰ ਦੇ ਵਿੱਚ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ। ਇਸ ਬੰਦੇ ਨੇ ਇਹਨੂੰ ਆਰਡਰ ਦਿੱਤਾ ਸੀ, ਇਹ ਚੀਜ਼ ਇਹਨੇ ਤਿਆਰ ਕਰਵਾਈ ਆ। ਕਮਾਲ ਹੈ ਬਾਈ, ਬਹੁਤ ਕਮਾਲ ਦੀ ਚੀਜ਼ ਬਣਾਈ ਆ।